ਕਿੰਨੇ ਸਾਲ ਤੋਂ ਭੈਣੇ ਦਵਾ 8 ਸਾਲ ਨੂੰ ਘਰ ਦੇ ਵਿੱਚ ਹੀ ਰਹਿੰਦਾ ਹੈ ਘਰ ਬਸ ਜੇ ਘਰ ਦੇ ਉਹਨੂੰ ਕਹਿੰਦੇ ਆ ਨਾ ਹੁਣ ਤੋਂ ਉਹਨੂੰ ਸਕੂਲ ਜਾਣ ਨੂੰ ਪੜ੍ਹਨ ਨੂੰ ਕੁਝ ਕਰਨ ਨੂੰ ਤਾਂ ਗੁੱਸਾ ਕਰਦਾ ਫਾਗਦਾ ਵੀ ਅਸੀਂ ਚਾਹੁੰਦੇ ਆ ਵੀ ਤਿੱਤੋਂ ਕੁਝ ਜਸ ਸਮਝਣੀਆਂ ਚਾਹੁੰਦੇ ਆ ਕੋਈ ਸਿੱਖਣੀਆਂ ਚਾਹੁੰਦੇ ਆ ਉਸ ਪੁੱਛਣਾ ਚਾਹੁੰਦੇ ਆ ਵੀ ਤੂੰ 8 ਸਾਲ ਤੋਂ ਮੋਬਾਈਲ ਤੇ ਹੈਂ ਇੱਕ ਵਾਰ ਇਹਨੂੰ ਰੂਮ ਦੇ ਵਿੱਚ ਬੰਦ ਵੀ ਕਰਤਾ ਸੀਗਾ ਫੋਨ ਲੈ ਕੇ ਨੇ ਸਾਰਾ ਗੇਟ ਬੂਟ ਭੰਨਤਾ ਚਾਰਜ ਲਗਾ ਕੇ ਵੀ ਫੋਨ ਹੀ ਚਲਾਉਂਦਾ ਰੰਗਦਾ ਵਾ ਇਹ ਨਹੀਂ ਮੈਂ ਚਾਰਜ ਲਗਾਤਾ ਫੋਨ ਮੈਂ ਰੱਖਦਾ ਰੋੜੀ ਤੇ ਉੱਥੇ ਚੇਅਰ ਲਗਾਉਂਗਾ ਉੱਥੇ ਬੈਠਾ ਰਹੂਗਾ ਨਾ ਤਾਂ ਇਹ ਨੰਨਦਾ ਨਹੀਂ ਹੁਣ ਵੀ ਇਹ ਕੱਲ ਪਰਸੋਂ ਨ ਆਇਆ ਵਾ ਉਹ ਵੀ ਬੜੀ ਮੁਸ਼ਕਿਲ ਨਾਲ ਕਹਿ ਕੇ ਕਿ ਅੱਜ ਇਹ ਕਾਲਜ ਜਾਣ ਦੀ ਤਿਆਰੀ ਚ ਹੋਣਾ ਸੀ ਅੱਜ ਇਹ ਬੱਚਾ ਆਪਣੇ ਫਿਊਚਰ ਦੇ ਵਾਸਤੇ ਉਹ ਲਾਸਟ ਵਾਲਾ ਜਿਹੜਾ ਸਟੱਡੀ ਦਾ ਸਟੈਪ ਆ ਉਹ ਲੈਣ ਲਈ ਤਿਆਰ ਹੋਣਾ ਸੀ ਪਰ ਇਹਨਾਂ ਮੋਬਾਈਲਾਂ ਨੇ ਇਹਨਾਂ ਇੰਟਰਨੈਟ ਦੀ ਦੁਨੀਆ ਨੇ ਅੱਜ ਸਾਡੇ ਬੱਚਿਆਂ ਦੀਆਂ ਜ਼ਿੰਦਗੀਆਂ ਖਰਾਬ ਕਰਕੇ ਧਰਤੀਆਂ ਮਾਪੇ ਰੋਕਦੇ ਕਿਉਂ ਨਹੀਂ ਮਾਪੇ ਆਪਣੇ ਮੋਬਾਈਲ ਕਾਤੋਂ ਲੈ ਕੇ ਦਿੱਤਾ ਮਾਪੇ ਰੀਚਾਰਜ ਕਾਤੋਂ ਕਰਾਉਂਦਾ ਤੇ ਉਹ ਮਾਪੇ ਮਜਬੂਰ ਆ ਕੱਲਾ ਬੱਚਾ ਵਾ ਉਹ ਆਪਣੇ ਆਪ ਨੂੰ ਨੁਕਸਾਨ ਪਹੁੰਚਾਉਂਦਾ ਉਹਨਾਂ ਮਾਪੇ ਲਈ ਵੀ ਇਹ ਸੁਨੇਹਾ ਵਾ ਜਿਹੜੇ ਮਾਪੇ ਆਪਣੇ ਬੱਚਿਆਂ ਨੂੰ ਸਿਰਫ ਇਸ ਕਰਕੇ ਮੋਬਾਈਲ ਦੇ ਦਿੰਦੇ ਆ ਵੀ ਚੱਲ ਕੋਈ ਨਾ ਟਿਕ ਜੂਗਾ ਕੋਈ ਨਾ ਦਾ ਮਨ ਲੱਗ ਜਾਂਦਾ ਅਸੀਂ ਕੰਮ ਕਰਨਾ ਬੱਚੇ ਨੂੰ ਮੋਬਾਈਲ ਲਾ ਕੇ ਦੇ ਦਿੰਦੇ ਇਹ ਬਹੁਤ ਖਤਰਨਾਕ ਬਿਮਾਰੀ ਆ ਆਉਣ ਵਾਲੇ ਸਮੇਂ ਚ ਜਿੰਨੀਆਂ ਵੱਡੀਆਂ ਤੇ ਭਿਆਨਕ ਬਿਮਾਰੀਆਂ ਵਾ ਉਹਨਾਂ ਸਾਰੀਆਂ ਬਿਮਾਰੀਆਂ ਤੋਂ ਵੱਡੀ ਤੇ ਖਤਰਨਾਕ ਬਿਮਾਰੀ ਮੋਬਾਈਲ ਦੀ ਐਡਿਕਸ਼ਨ ਮੰਨੀ ਜਾਇਆ ਕਰੂਗੀ ਇਸ ਦਾਦੀ ਦੀ ਜਿਹੜੀ ਪੀੜਾ ਵਾ ਉਹਨੂੰ ਮਹਿਸੂਸ ਜ਼ਰੂਰ ਕਰਿਓ ਇਸ ਘਰ ਦੀ ਉਸ ਪੀੜਾ ਨੂੰ ਮਹਿਸੂਸ ਕਰਿਓ ਵੀ ਕਿੰਨੇ ਦੁਖੀ ਨੇ ਆਪਣੇ ਬੱਚੇ ਨੂੰ ਲੈ ਕੇ ਇਕਲੋਤਾ ਪੁੱਤ ਨਾ ਨਾਤਾ ਉਹਦੇ ਨਾਲ ਜ਼ਬਰਦਸਤੀ ਕਰ ਸਕਦੇ ਆ ਤੇ ਨਾ ਉਸ ਬੱਚੇ ਨੂੰ ਉਹ ਬਦਲ ਪਾ ਰਹੇ ਆ ਇੱਕ ਚੰਗਾ ਵਪਾਰੀ ਸੀ ਉਹ ਤਾਂ ਇਸ ਦੁਨੀਆ ਤੋਂ ਚਲਾ ਗਿਆ ਪਰ ਉਹਦੇ ਪੋਤਰੇ ਨੇ ਅੱਗੇ ਉਹਦੀ ਲੈਗਸੀ ਨੂੰ ਵਧਾਉਣਾ ਸੀ ਤੇ ਉਹ ਬੱਚਾ ਗੇਮਾਂ ਚ ਮੋਬਾਈਲ ਦੀ ਦੁਨੀਆ ਚ ਇੰਟਰਨੈਟ ਦੀ ਦੁਨੀਆ ਚ ਖੋ ਗਿਆ ਸਤਿ ਸ਼੍ਰੀ ਅਕਾਲ ਭੈਣ ਜੀ ਜੀ ਦਾਦਾ ਜੀ ਨੇ ਬੇਟੇ ਜੀ ਠੀਕ ਹੈ ਸਤਿ ਸ਼੍ਰੀ ਅਕਾਲ ਤੁਸੀਂ ਦਾਦੀ ਜੀ ਹੋ ਠੀਕ ਹੈ ਮਾਂ ਕੋਈ ਨਾ ਘਬਰਾਓ ਨਾ ਫਿਕਰ ਨਾ ਕਰੋ ਵਾਹਿਗੁਰੂ ਮਿਹਰ ਕਰਨਗੇ ਭਗਵਾਨ ਜੀ ਚੰਗਾ ਕਰਨਗੇ ਅਸੀਂ ਆਏ ਆ ਉਹਨੂੰ ਬੱਚੇ ਨੂੰ ਸੰਗੀ ਵਾਸਤੇ ਆਏ ਹਾਂ ਕਿੱਥੇ ਉੱਪਰ ਹਾਂਜੀ ਕਿੰਨੇ ਸਾਲ ਤੋਂ ਭੈਣੇ ਇਦਾਂ ਵਾ 8 ਸਾਲ ਹੋ ਗਏ ਔਰ ਸਕੂਲੇ ਨਹੀਂ ਜਾਂਦਾ ਬਿਲਕੁਲ 8 ਸਾਲ ਤੋਂ ਸਕੂਲ ਨਹੀਂ ਜਾ ਰਿਹਾ ਇਹ 8 ਸਾਲ ਤੋਂ ਬੱਚਾ ਰੂਮ ਦੇ ਵਿੱਚ ਹੀ ਰਹਿੰਦਾ ਘਰ ਦੇ ਵਿੱਚ ਹੀ ਰਹਿੰਦਾ ਘਰ ਆ بس ਜੇ ਕਰਦੇ ਉਹਨੂੰ ਕਹਿੰਦੇ ਆ ਨਾ ਹੁਣ ਤੋਂ ਉਹਨੂੰ ਸਕੂਲ ਜਾਣ ਨੂੰ ਪੜ੍ਹਨ ਨੂੰ ਕੁਝ ਕਰਨ ਨੂੰ ਤਾਂ ਗੁੱਸਾ ਕਰਦਾ ਬਹੁਤ ਜ਼ਿਆਦਾ ਹੈਲੋ ਬੇਟਾ ਹਾਊ ਆਰ ਯੂ ਹਾਊ ਆਰ ਯੂ ਵਾਟਸ ਯਰ ਨੇਮ ਹੈਲੋ ਗੋਇਲ ਸਾਹਿਬ ਕਿਦਾਂ ਤੁਹਾਡਾ ਡੇਟ ਆਫ ਬਰਥ ਕੀ ਗੋਇਲ ਸਾਹਿਬ 25 ਮਈ 25 ਮਈ ਔਰ ਈਅਰ 2007 2007 ਓਕੇ okay. ਤੇ ਫਿਰ ਤੂੰ ਹੋ ਗਿਆ ਹੁਣ 18 ਸਾਲ ਦਾ ਹੈ ਵੈਰੀ ਗੁੱਡ ਦਾੜੀ ਮੁੱਛਾਂ ਆਉਣ ਲੱਗ ਗਈਆਂ ਹੁਣ ਤਾਂ ਗੱਭਰੂ ਹੋ ਗਿਆ ਮੁੰਡਾ ਹੈ ਅਸੀਂ ਤੇਰੇ ਕੋਲ ਇਸ ਕਰਕੇ ਆਏ ਆ ਵੀ ਅਸੀਂ ਚਾਹੁੰਦੇ ਆ ਵੀ ਤੇਤੋਂ ਕੁਝ ਚੀਜ਼ਾਂ ਸਮਝਣੀਆਂ ਚਾਹੁੰਦੇ ਆ ਕੁਝ ਸਿੱਖਣੀਆਂ ਚਾਹੁੰਦੇ ਆ ਕੁਝ ਪੁੱਛਣਾ ਚਾਹੁੰਦੇ ਆ ਵੀ ਤੂੰ 8 ਸਾਲ ਤੋਂ ਮੋਬਾਈਲ ਤੇ ਹੈ ਨਾ ਮੋਬਾਈਲ ਦਿਖਾ ਇਤਰਾ ਕਿੱਥੇ ਹੈ ਕਿੱਥੇ ਮੋਬਾਈਲ ਨਹੀਂ ਜਾ ਕੇ ਪੁੱਤ ਨਹੀਂ ਦੇਖਣਾ ਇਹ ਅਸੀਂ ਖੋਲਣਾ ਨਹੀਂ ਉਹਨੂੰ ਆਨ ਨਹੀਂ ਕਰਨਾ ਸਿਰਫ ਦਿਖ ਰਹੀ ਹੈ ਤੇਰੇ ਹੱਥ 'ਚ ਹੀ ਰਹਿਣਾ ਦਿਖਾਤਾ ਦੇਵਤ ਗੋਇਲ ਹੋਪਿਆ ਜਲਮਾਂ ਲੈ ਲੈਣਾ ਫਿਰ ਆਪੇ ਲੈ ਲੈ ਕਿਹਦਾ ਬੂ ਕਿਹਦਾ ਫੋਨ ਆ ਕੋਈ ਨਹੀਂ ਇਹ ਤੇਰਾ ਨਹੀਂ ਫੋਨ ਵੈਸੇ ਦੇਖਣਾ ਹੀ ਆ ਨਾ ਕੁਝ ਨਹੀਂ ਕਰਨਾ ਕੁਝ ਨਹੀਂ ਪੁੱਤ ਆਪਾਂ ਦੇਖਣੇੜਾ ਇੰਨੇ ਸਾਲਾਂ ਤੋਂ ਤੂੰ ਜਿਹੜੀ ਚੀਜ਼ ਕਰ ਰਿਹਾ ਅਸੀਂ ਸਿਰਫ ਸਕੂਲ ਵੀ ਚਲੇ ਜਾਈਂ ਆਪਾਂ ਤਾਂ ਬੁੱਤ ਐਕਸਪਲੋਰ ਕਰਨਾ ਹੈ ਸਿਰਫ ਤੇਰੇ ਨਾਲ ਕੁਝ ਸਮਾਂ ਨਿਕਲਤਾ ਵਾਸਤੇ ਮੈਨੂੰ ਹਨਾ ਥੋੜਾ ਟਾਈਮ ਸਪੈਂਡ ਕਰਨਾ ਹੈ ਬੁੱਤ ਅਸੀਂ ਕੋਈ ਤੈਨੂੰ ਉਹ ਤੈਨੂੰ ਗਾਈਡ ਹੀ ਕਰਨਾ ਵਾ ਸਾਰਿਆਂ ਨੂੰ ਵੈਰੀ ਗੁੱਡ ਇਹ ਫੋਨ ਯੂਜ਼ ਕਰਦਾ ਕਿਹੜਾ ਫੋਨ ਆ ਬੁੱਤ ਇਹ ਹੈ ਰੀਅਲਮੀ ਰੀਅਲਮੀ ਔਨ ਕਰ ਬੇਟਾ ਨੂੰ ਓਕੇ ਲੌਕ ਖੋਲੇ ਦੇ ਬੇਟਾ ਆਪ ਹੀ ਕੋਈ ਅਸੀਂ ਪੜਨਾ ਨਹੀਂ ਦਿੱਤੋ ਪੜ੍ਹਨਾ ਨਹੀਂ ਚਾਹੁੰਦਾ ਸਿਰਫ ਇਹ ਮੈਂ ਦੇਖਣਾ ਮੈਂ ਸਿਰਫ ਦੇਖਣਾ ਚਾਹੁੰਨਾ ਬੀਤੂ ਯੂਜ਼ ਕੀ ਕਰਦਾ ਮਤਲਬ ਤੇਰੇ ਸਕਰੀਨ ਤੇ ਇਸ ਟਾਈਮ ਮੰਨ ਲਓ ਸਕਰੋਲ ਤੇ ਕੀ ਪਿਆ ਬਸ ਇਹ ਹੀ ਦੇਖਣਾ ਚਾਹੁੰਦੇ ਆ ਪਲੀਜ਼ ਖੋਲ ਨਾ ਪੁੱਤ ਕੋਰਾ ਤੇ ਮੈਂ ਤੂੰ ਗੰਨਾ ਵੀ ਮੈਂ ਠੀਕ ਹੋ ਗਿਆ ਮੈਨੂੰ ਕੁਝ ਨਹੀਂ ਹੋਇਆ ਦੇਖ ਮਾਨਿਕ ਤੂੰ ਚੌਣਾ ਨਾ ਵੀ ਤੂੰ ਆਪਣੀ ਲਾਈਫ ਦੇ ਵਿੱਚ ਅੱਗੇ ਵਧੇ ਲਓ ਖੋਲ ਕੇ ਦਿਖਾ ਲੋ ਲਓ ਖੋਲ ਕੇ ਦਿਖਾ ਸਾਨੂੰ ਪਤਾ ਲੱਗੇ ਵੀ ਤੂੰ ਬਿਲਕੁਲ ਨੋਰਮਲ ਆ ਮੈਂ ਫੋਨ ਫੜਦਾ ਨਹੀਂ ਤੇਰੇ ਤੋਂ ਬਸ ਤੂੰ ਆਪਣੇ ਆਪ ਖੋਰ ਮੈਂ ਚਾਹੁੰਦਾ ਮੈਂ ਤੂੰ ਮੈਨੂੰ ਐਦਾਂ ਖੋਲ ਕੇ ਸਕਰੀਨ ਤੇ ਪਹਿਲੀ ਐਪ ਤੇ ਦੂਜੀ ਐਪ ਕਿਹੜੀ ਖੁੱਲੀ ਹੋਈ ਉਹ ਦਿਖਾ ਦੇ ਬਸ ਖੋਲ ਜਾ ਤੈਨੂੰ ਠੀਕ ਹੋਣਾ ਨਾ ਪੜਨਾ ਨਾ ਲਾਈਫ ਬਣਾਣੀ ਆ ਤਾਂ ਖੋਲ ਦੇ ਫੋਨ ਉਹ ਉਹ ਤਾਈ ਦੇ ਟ੍ਰੀਟਮੈਂਟ ਵੀ ਤਾਈ ਹੋਊਗਾ ਨਾ ਮੈਂ ਤੁਹਾਨੂੰ ਦੱਸਿਆ ਉੱਥੇ ਮੈਡੀਸਿਨ ਦੇਣੀ ਆ ਤੇਰਾ ਥੋੜਾ ਜਿਹਾ ਟ੍ਰੀਟਮੈਂਟ ਕਰਨਾ ਬਸ ਠੀਕ ਹੋ ਗਿਆ ਪੁੱਤ ਤੂੰ ਬੜੇ ਲਿਖਿਆ ਹੈ ਨਾ ਤੈਨੂੰ ਪਤਾ ਨਾ ਲਾਈਫ ਕਿਹਨੂੰ ਕਹਿੰਦੇ ਆ ਲਾਈਫ ਕਹਿੰਦੇ ਇੱਕ ਬੱਚਾ ਘਰ ਦੇ ਵਿੱਚ ਜਨਮ ਲੈਂਦਾ ਔਰ ਉਹਨੂੰ ਮਾਂ-ਬਾਪ ਔਰ ਦਾਦਾ-ਦਾਦੀ ਉਹਦੇ ਤੋਂ ਬਹੁਤ ਸਾਰੀਆਂ ਉਮੀਦਾਂ ਰੱਖਦੇ ਆ ਹਨਾ ਵੀ ਸਾਡਾ ਬੱਚਾ ਹੋਇਆ ਫਿਰ ਉਹ ਸੇਰੇ ਬੰਦਿਆ ਖੁਸ਼ੀਆਂ ਮਨਾਉਂਦੇ ਆ ਹਨਾ ਹੁੰਦੀਆਂ ਨੇ ਗੱਲਾਂ ਤੇਰੇ ਵੀ ਹੋਈਆਂ ਸੀ ਹਨਾ ਫਿਰ ਮੰਮੀ ਪਾਪਾ ਤੈਨੂੰ ਪੜਨ ਲਾਉਂਦੇ ਆ ਵੀ ਸਾਡਾ ਬੱਚਾ ਪੜੂਗਾ ਫਿਰ ਮੰਮੀ ਪਾਪੇ ਦੇ ਬਹੁਤ ਸਾਰੇ ਸੁਪਨੇ ਹੁੰਦੇ ਆ ਵੀ ਮੇਰਾ ਬੇਟਾ ਡਾਕਟਰ ਬਣੋ ਮੇਰਾ ਬੇਟਾ ਇੰਜੀਨੀਅਰ ਬਣੋ ਹਨਾ ਮੇਰਾ ਬੇਟਾ ਪਾਇਲਟ ਬਣੋ ਇਦਾਂ ਹੀ ਤੇਰੇ ਤੋਂ ਵੀ ਬਹੁਤ ਸਾਰੇ ਸੁਪਨੇ ਸੀ ਤੇਰੇ ਮੰਮੀ ਪਾਪਾ ਦਾਦੀ ਤੇਰੀ ਹਨਾ ਔਰ ਹੁਣ ਤੂੰ ਉਹਨਾਂ ਦੇ ਸੁਪਨੇ ਪੂਰੇ ਨਹੀਂ ਕਰਨਾ ਚਾਹੁੰਦਾ ਚਾਹੁੰਦਾ ਔਰ ਫਿਰ ਉਹਨਾਂ ਨੂੰ ਸੁਪਨਿਆਂ ਨੂੰ ਪੂਰਾ ਕਰਨ ਲਈ ਕੀ ਕਰਨਾ ਚਾਹੀਦਾ ਦਿਨ ਨੂੰ ਸਕੂਲ ਜਾਣਾ ਚਾਹੀਦਾ ਹੁਣ ਇੱਕ ਵਿਸ਼ਵਾਸ ਕਰਕੇ ਮੈਂ ਸਿਰਫ ਤੇਰੇ ਮੋਬਾਈਲ ਤੇ ਹੀ ਦੇਖਣਾ ਚਾਹੁੰਦਾ ਤੂੰ ਅੱਜ ਕੀ ਕੀਤਾ ਇਹਦੇ ਤੇ ਲੇਕਿਨ ਕੋਤ ਤੈਨੂੰ ਵੀ ਪਤਾ ਅੱਜ ਕੱਲ੍ਹ ਲੋਕ ਖਲਵਾਉਣੇ ਕੋਈ ਔਖੀ ਗੱਲ ਨਹੀਂ ਖੁੱਲ ਸਕਦੇ ਲੋਕਾਂ ਨੂੰ ਜਿਵੇਂ ਤਿੱਤੋ ਫੋਨ ਹੁਣ ਫੜ ਲੈ ਮੈਂ ਲੋਕ ਖਲਵਾ ਸਕਦਾ ਜਰਾ ਹੈਨਾ ਤਰੀ ਡੇਟ ਆਫ ਬਰਥ ਵੀ ਪਤਾ ਮੇਲ ਤੋਂ ਪਤਾ ਲੱਗ ਜਾਂਦਾ ਸਾਰਾ ਕੁਝ ਚੱਕ ਕੇ ਉਹ ਤੋਂ ਹੋ ਜਾਣਾ ਡੇਟ ਆਫ ਬਰਥ ਪਤਾ ਬਾਕੀ ਚੀਜ਼ਾਂ ਸਾਰੀ ਨਿਕਲ ਆਉਂਦੀ ਜੇ ਨੂੰ ਪਤਾ ਨਾ ਇਹੀ ਕੁਐਸਚਨ ਪੁੱਛੂਗੇ ਉਹ ਕੋਈ ਤੁਹਾਡੀ ਡੇਟ ਆਫ ਬਰਥ ਕੀ ਹੈ ਉਹ ਤੁਹਾਨੂੰ ਦੱਸਦੀ ਹੈ ਮੇਲ ਆਈਡੀ ਤੇ ਇਹੀ ਚੱਕਣਾ ਕੀ ਕਰਾਂਗੇ অথੈਨਟਿਕ ਆਈਡ ਲਾਇ ਹੋਈ ਹੈ ਤੇਰੀ ਕੋਈ ਕਿੰਨੇ ਲਾਇ ਹੋਇਆ ਸੇਲਾ ਐ ਕਰਦੇ ਆ ਆਪਾਂ ਸ਼ਰਤ ਲਾ ਲੈਨੇ ਤੂੰ 10 ਮਿੰਟ ਫੋਨ ਮੈਨੂੰ ਦੇ ਮੈਂ ਸਾਰੇ ਲੋਕ ਖੋਲ ਲੈਣਾ ਤੇਰੇ ਖੋਲ 10 ਮਿੰਟ ਦੇ ਦੇ ਮੈਨੂੰ ਲਾ ਸ਼ਰਤ ਫਿਰ ਜਾ ਫਿਰ ਆਪੇ ਖੋਲ ਦੇ ਯਾਰ ਖੋਲ ਦੇ ਨਾ ਨਹੀਂ ਮੈਂ ਤਾਂ ਹੁਣ ਥੋੜੀ ਆਪਾਂ ਕਿਹੜਾ ਕੁਝ ਗਲਤ ਕਹਿਣਾ ਆਪਾਂ ਕੁਝ ਤੇਰੇ ਹੱਥ ਚ ਹੀ ਰਹਿਣਾ ਫੋਨ ਤੇਰੇ ਹੱਥ ਚ ਹੀ ਰਹਿਣਾ ਸਾਰਾ ਕੁਝ ਫਿਰ ਤੂੰ ਕਹਿੰਦਾ ਮੈਂ ਠੀਕ ਆ ਹੂੰ ਤਰਾਂ ਦਾ ਤੂੰ ਬਾਰ ਚੱਲਦੇ ਆਪਾਂ ਜਾ ਛੱਡ ਨਾ ਦੇ ਕੋਲ ਕੋਈ ਨਾ ਨਾ ਕੋਈ ਕਿਦੇ ਕੋਈ ਅਸੀਂ ਨਿਕਲਾਉਂਦੇ ਦਿੱਤਾ ਮੋਬਾਈਲ ਹੈ ਰੱਖਦੇ ਮੋਬਾਈਲ ਇੱਥੇ ਆ ਜਾ ਮੋਬਾਈਲ ਨੂੰ ਲੋਡ ਕਰ ਦੇ ਚੱਲ ਚੱਲ ਇਹਨੇ ਚੱਲ ਗਈ ਆ ਜਾ ਮੇਰਾ ਪਤਾ ਆ ਰਹੇ ਆ ਰਹੇ ਮम्मा ਆ ਰਹੇ ਬੱਤ ਮम्मा ਆ ਰਹੇ ਉਹਨੇ ਬਹੁਤ ਪਤਾ ਹੁੰਦੇ ਆਉਂਦੇ ਇਹ ਬੱਚਾ ਬਾਜੀ ਪਿਛਲੇ 3 ਸਾਲਾਂ ਤੋਂ ਸਕੂਲ ਨਹੀਂ ਜਾ ਰਿਹਾ ਔਰ ਇੱਕ ਗੇਮ ਸਾਰਾ ਦਿਨ ਖੇਡੀ ਜਾਣੀ ਸਕਰੋਲ ਕਰੀ ਜਾਣਾ ਮੋਬਾਈਲ ਦੇਖੀ ਜਾਣਾ ਜਿਹੜੇ ਬੱਚੇ ਤੋਂ ਬਹੁਤ ਸਾਰੀਆਂ ਮਾਪੇ-ਬਾਪ ਨੂੰ ਉਮੀਦਾਂ ਸੀ ਅੱਜ ਇੰਟਰਨੈਟ ਦੀ ਦੁਨੀਆ ਦੇ ਵਿੱਚ ਉਹਨਾਂ ਬੱਚਿਆਂ ਨੂੰ ਆ ਮੋਬਾਈਲਾਂ ਨੇ ਖਾ ਲਿਆ ਮੋਬਾਈਲਾਂ ਨੇ ਪਤਾ ਨਹੀਂ ਸਾਡਾ ਕਿੰਨਾ ਕੁਝ ਹਾਜਮ ਕਰ ਲਿਆ ਮੋਬਾਈਲਾਂ ਨੇ ਕਿਤਾਬਾਂ ਖੋਲੀਆਂ ਸਾਡੇ ਤੋਂ ਸਾਡੇ ਬੱਚਿਆਂ ਦੀ ਅਟੈਚਮੈਂਟ ਸੀ ਜਿਹੜੀ ਉਹ ਖੋਲੀ ਘਰ ਦੇ ਵਿੱਚ ਇੱਕ ਦੂਜੇ ਨਾਲ ਮਿਲਣਾ ਵਰਤਣਾ ਖੋਲਿਆ ਪਤਾ ਨਹੀਂ ਮੋਬਾਈਲ ਕੀ ਕੁਝ ਖਤਮ ਕਰੀ ਜਾਂਦਾ ਪਰ ਹੁਣ ਸਾਡਾ ਜਿਹੜਾ ਜੀਵਨ ਆ ਸਾਡੇ ਜਿਹੜੀ ਜੀਵਨ ਰੇਖਾ ਸਾਡੇ ਬੱਚੇ ਆ ਉਹ ਵੀ ਖੋ ਰਿਹਾ ਇਹ ਮੋਬਾਈਲ ਆਪ ਇੱਥੇ ਬਹੁਤ ਸਾਰੇ ਲੋਕ ਕਹਣਗੇ ਵੀ ਮਾਪੇ ਰੋਕਦੇ ਕਿਉਂ ਨਹੀਂ ਮਾਪੇ ਨੇ ਮੋਬਾਈਲ ਕਾਹ ਤੋਂ ਲੈ ਕੇ ਦਿੱਤਾ ਮਾਪੇ ਬੀ ਰੀਚਾਰਜ ਕਾਹ ਤੋਂ ਕਰਾਉਂਦਾ ਤੇ ਉਹ ਮਾਪੇ ਮਜਬੂਰ ਆ ਕੱਲਾ ਪੁੱਤ ਬੱਚਾ ਵਾ ਉਹ ਆਪਣੇ ਆਪ ਨੂੰ ਨੁਕਸਾਨ ਪਹੁੰਚਾਉਂਦਾ ਮਾਰਦਾ ਪੰਨ ਤੋੜ ਕਰਦਾ ਰੋਟੀ ਨਹੀਂ ਖਾਂਦਾ ਗੁੱਸਾ ਕਰਦਾ ਫਿਰ ਮਾਪੇ ਕੀ ਕਰਨ ਮਾਪੇ ਮੋਬਾਈਲ ਦਾ ਰੀਚਾਰਜ ਕਰਾ ਤੇ ਉਹਨੂੰ ਸ਼ਾਂਤ ਕਰ ਲੈਂਦੇ ਆ ਸਕੂਲ ਨਹੀਂ ਜਾਂਦਾ ਮਾਪੇ ਸਮਝਾਉਂਦੇ ਆ ਮਨਾਉਂਦੇ ਆ ਔਰ ਉਹ ਕਹਿੰਦਾ ਮੈਂ ਨਹੀਂ ਜਾਣਾ ਫਿਰ ਉਹ ਅਗਰੈਸਿਵ ਹੋ ਜਾਂਦਾ ਬਹੁਤ ਜ਼ਿਆਦਾ ਗੁੱਸਾ ਕਰਦਾ ਤਾਂ ਇਦਾਂ ਹੀ ਸਮਾਂ ਬੀਤਦਾ ਬੀਤਦਾ ਅੱਜ 3 ਸਾਲਾਂ ਤੋਂ ਇਹ ਬੱਚਾ ਸਕੂਲ ਨਹੀਂ ਜਾ ਰਿਹਾ ਤੇ ਇਹ ਮੋਬਾਈਲ ਤੇ ਭਾਵੇਂ 7-8 ਸਾਲ ਹੋ ਗਏ ਨੂੰ ਹਾਂਜੀ ਇਹ 6th ਦੇ ਵਿੱਚ ਨੇ ਸਟੱਡੀ ਛੱਡਤੀ ਸੀ ਹੂੰ ਮੈਂ ਬਹੁਤ ਇਹਨੂੰ ਜ਼ਬਰਦਸਤੀ ਫਿਰ ਇੱਥੇ ਗਵਰਨਮੈਂਟ ਸਕੂਲ 'ਚ ਲਗਾਇਆ ਹੂੰ ਉੱਥੇ ਇਹਨੇ 7th ਕੀਤੀ ਫਿਰ 8th ਦੇ ਵਿੱਚ ਫੇਰ ਇਹਨੇ ਛੱਡ ਪਾਇਆ ਕਿ ਮੈਂ ਪੇਪਰ ਨਹੀਂ ਦੇਣੇ ਹੈਗੇ ਕੋਈ ਨੋਸ਼ ਆਂਦਾ ਨਹੀਂ ਹੈਗਾ ਇੱਕ ਤਾਂ ਪਹਿਲਾਂ ਘਰੋਂ ਨਿਕਲਦਾ ਹੋਇਆ ਹੀ ਬਹੁਤ ਪਰੇਸ਼ਾਨ ਕਰਦਾ ਸੀ ਉੱਠਦਾ ਹੀ ਨਹੀਂ ਸੀ ਹੁੰਦਾ ਅੱਜ ਨਹੀਂ ਜਾਣਾ ਕੱਲ ਚਾਹੂੰਗਾ ਅਜ ਨਹੀਂ ਜਾਣਾ ਕੱਲ ਚਾਹੂੰਗਾ ਇਦਾਂ ਹੀ ਕਰਦੇ ਕਰਦੇ ਹੁਣ 8-9 ਸਾਲ ਹੋ ਗਏ ਨੇ ਓਕੇ ਮਤਲਬ ਕਿਹੜੇ ਸਾਲ ਦੀ ਗੱਲ ਹੈ ਭੈਣ ਜੀ ਇਹ ਇਹ ਹੋਊਗੀ ਕਿ ਕਰੀਏ ਨਾ ਕੋਈ ਬਾਈ 22 ਜੰਨੇ ਸੋ ਇਹ ਫਤਬਾਈ ਤੋਂ ਵਿੱਚ ਵੀ ਗੈਪ ਪਿਆ ਵਾ ਨਾ 2017 17 ਤੋਂ ਛੱਡਤਾ ਸੀ 2017 ਤੋਂ ਨਹੀਂ 18 6 ਦੇ ਵਿੱਚ ਸੀਗਾ ਜਿਹਨੇ ਛੱਡਤਾ ਸੀ ਵੈਸੇ 6 ਦੇ ਮੈਂ ਇਹਨੂੰ ਲਾਸਟ ਦੇ ਵਿੱਚ ਵੀ ਮਹੀਨੇ ਇੱਕ ਜਿਹਨੂੰ ਸਟੱਡੀ ਕਰਵਾ ਕੇ ਫਾਈਨਲ ਐਗਜ਼ਾਮ ਦਵਾਤੇ ਸੀਗੇ ਮੈਂ ਕਿਹਾ ਤੂੰ ਸਟੱਡੀ ਕਰਕੇ ਐਗਜ਼ਾਮ ਦੇਦੇ ਵੀ ਤੇਰੀ ਹੋ ਜੂਗੀ ਅੱਗੇ ਤੂੰ ਇੰਨਾ ਠੀਕ ਹੋ ਜੇਗਾ ਇਹ ਪੂਰਾ ਸਾਲ ਗਿਆ ਉਹ ਲੋ 18 ਚ ਇਹਨੇ ਹਾਂ ਛੱਡਤਾ ਛੱਡਤਾ ਸੀ ਲਗਭਗ ਹਨਾ ਤੇ ਫਿਰ ਇਹਨੇ ਉਦੋਂ ਵੀ ਇਹਦੇ ਕੋਲ 18 ਚ ਮੋਬਾਈਲ ਸੀਗਾ ਇਹਦੇ ਕੋਲੇ ਨਹੀਂ ਉਦੋਂ ਮੋਬਾਈਲ ਨਹੀਂ بس ਵੈਸੇ ਹੀ 2 ਮਿੰਟ ਜਿਵੇਂ ਸਾਡਾ ਮੋਬਾਈਲ ਲੈ ਲਿਆ ਥੋੜਾ ਜਿਹਾ ਉਦਾਂ ਉਹ ਚਲਾ ਲੈਂਦਾ ਸੀ ਪਰ ਪੜ ਲੈਂਦਾ ਸੀ ਬਹੁਤ ਵਧੀਆ ਤਰੀਕੇ ਨਾਲ ਮੈਨੂੰ 1 ਮਹੀਨੇ ਚ ਟੀਚਰਾਂ ਵੀ ਹੈਰਾਨ ਰਹਿ ਗਈਆਂ ਸੀ ਵੀ ਇਹਨੇ ਸਟੱਡੀ 1 ਮਹੀਨੇ ਦੇ ਵਿੱਚ ਕੰਪਲੀਟ ਕਰਕੇ ਐਡੇ ਵਧੀਆ ਪੇਪਰ ਦੇ ਦੇ। ਹੂੰ ਕੱਤ ਮਹੀਨੇ ਬਾਅਦ ਹਾਂਜੀ 6th ਦੇ 6th ਦੇ ਹਾਂਜੀ ਫਿਰ ਉਸ ਤੋਂ ਬਾਅਦ ਇਹਨੇ ਅਗਲੇ ਸਾਲ ਫਿਰ ਤਾਂ ਫੋਨ ਦੀ ਲਗਣਾ ਸ਼ੁਰੂ ਕਰਤਾ ਫੇਗੀ ਇਹ ਹੀ ਨਹੀਂ ਹੈਗਾ ਫੋਨ ਫਿਰ ਇਹਨੇ ਧੁੱਤ ਜਿੱਦ ਕਰਕੇ ਲੈ ਲਿਆ ਫੋਨ ਇਹਦੇ ਪਾਪਾ ਨੇ ਲਿਆ ਕੇ ਦਿੱਤਾ ਉਸ ਦਿਨ ਮੈਂ ਘਰੇ ਹੈ ਨਹੀਂ ਸੀ ਜੀ ਹੂੰ ਇਹਨੇ ਜਿੱਦ ਕੀਤੀ ਹੋਣੀ ਆ ਉਹਨਾਂ ਨੇ ਫੋਨ ਲੈ ਆ ਕੇ ਦਿੱਤਾ ਉਹਨੂੰ ਤੇ ਫਿਰ ਮੈਂ ਕਿਹਾ ਵੀ ਆਪਾਂ ਨੈਟ ਨਹੀਂ ਪਵਾਣਾ ਹੈਗਾ ਉਹਨੂੰ ਚਲੋ ਮਾੜੇ ਮੋਟਾ ਕੁਝ ਦੇਖਦਾ ਦੇਖੀ ਜਾਂਦਾ ਫਿਰ ਮੈਂ ਉਸ ਦਿਨ ਫੇਰ ਨਹੀਂ ਸੀਗੀ ਫਿਰ ਇਹਨੇ ਜਿੱਦ ਕਰਕੇ ਫੇਰ ਆਪਣੇ ਪਾਪਾ ਤੋਂ ਨੈਟ ਪਵਾ ਲਿਆ ਫਿਰ ਉਸ ਤੋਂ ਬਾਅਦ ਤਾਂ ਫਿਰ ਬਿਲਕੁਲ ਹੀ ਬਾਹਰ ਜਾਣਾ ਹੀ ਬੰਦ ਕਰਤਾ ਜਦੋਂ ਇੰਟਰਨੈਟ ਤੇ ਆ ਗਿਆ ਇਹ ਗੱਲ ਹੈਗੀ ਆ 19 ਦੀ? ਹਾਂਜੀ ਇਹ 19 ਦੀ। 19 ਦੀ ਗੱਲ ਆ। ਠੀਕ ਆ। ਤੇ ਇਹਦੇ ਪਾਪਾ ਕਿੱਥੇ ਨੇ ਹੁਣ? ਉਹ ਕਿਤੇ ਬਾਹਰ ਗਏ ਹੋਏ ਨੇ ਅੱਜ। ਓਕੇ। ਅ ਕੱਲ ਤੱਕ ਘਰੇ ਸੀਗੇ। ਆਹ ਨਾਲ ਆਇਆ ਵਸੇ ਕਿੰਨੇ ਸੀ ਡੇਢ-ਦੋ ਘੰਟੇ ਚ ਆ ਜਾਣਾ ਮੈਂ। ਦੋ ਭੈਣ ਭਰਾ ਨੇ ਇਹ ਹਨਾ? ਨਹੀਂ ਤੈਨੂੰ ਨਹੀਂ। ਤਿੰਨ ਨੇ। ਦੋ ਬੇਟੀਆਂ ਨੇ। ਇੱਕ ਬੇਟਾ। ਹਾਂਜੀ। ਦੋਨੇ ਬੇਟੀਆਂ ਤੋਂ ਵੱਡੀਆਂ ਵਾ। ਦੋਨੋਂ ਇਹ ਛੋਟਾ ਵਾ। ਹਾਂਜੀ। ਇਹਨਾਂ ਵੱਡੀਆਂ ਸਕੂਲ ਸੀ। ਤੋਂ ਉਹ ਵੀ ਛੱਡ ਕੇ ਸਰਕਾਰੀ ਚ ਆ ਗਿਆ। ਚਲੋ ਸਰਕਾਰੀ ਦੇ ਵਿੱਚ ਵੀ ਬਹੁਤ ਵਧੀਆ ਪੜ੍ਹਾਈ ਸੀ ਤੂੰ ਉੱਥੇ ਵੀ ਬਹੁਤ ਵਧੀਆ ਪਾਸ ਹੋ ਗਿਆ ਸੀ ਹੁਣ ਕਰਦੇ ਫਿਰ ਇਹ ਹੁੰਦਾ ਸੀਗਾ ਵੀ ਜੇ ਹੁਣ ਮੈਂ ਚ ਲਗਾ ਕੇ ਰੱਖਦੀਆਂ ਵੀ ਐਡਮਿਸ਼ਨਾਂ ਵੀ ਦੇਣੀਆਂ ਨੇ ਫੀਸਾਂ ਵੀ ਦੇਣੀਆਂ ਨੇ ਹਰ ਮਹੀਨੇ ਵੀ ਜਾਂਦਾ ਵੀ ਹੈ ਨਹੀਂ ਫਿਰ ਉਹ ਘਰੇ ਫੇ ਲੜਾਈ ਹੁੰਦੀ ਸੀ ਵੀ ਜਾਂਦਾ ਹੈ ਨਹੀਂਗਾ ਵੀ ਸਾਰਾ ਦਿਨ ਫੀਸਾਂ ਭਰੀ ਚੱਲੋ ਮਤਲਬ ਇਹ ਆ ਜिद ਕਰਨ ਲੱਗ ਜਾਂਦਾ ਸੀ ਹਾਂਜੀ ਔਰ ਜੇ ਤੁਸੀਂ ਨਹੀਂ ਦਿੰਦੇ ਹੁਣ ਵੀ ਮੰਨ ਲੋ ਰੀਚਾਰਜ ਤਾਂ ਮੁੱਕੀ ਜਾਂਦਾ ਹੁਣ ਇਹਦਾ ਵੀ ਹੁਣ ਵੀ ਮਹੀਨੇ ਦੋ ਮਹੀਨੇ ਥੋੜਾ ਕੋੜੀ ਕਰ ਦੇਣੀ ਆ ਉਹ ਤੁਸੀਂ ਉੱਪਰ ਦੇਖਦੇ ਨਾ ਗੇਟ ਭੰਨਿਆ ਪਿਆ ਵਾ ਹਾਂ ਉਹ ਸਾਰਾ ਮੈਂ ਦੇਖਿਆ ਉਹ ਇਹਨੇ ਸਾਰਾ ਅਸੀਂ ਇੱਕ ਵਾਰੀ ਉਹਨੂੰ ਰੂਮ ਦੇ ਵਿੱਚ ਬੰਦ ਵੀ ਕਰਤਾ ਸੀਗਾ ਫੋਨ ਲੈ ਕੇ ਫਿਰ ਇਹਨੇ ਸਾਰਾ ਗੇਟ ਬੂਟ ਭੰਨਤਾ ਫਿਰ ਹਰ ਚੀਜ਼ ਨੂੰ ਤੋੜਾ ਕੋੜੀ ਚੱਦਰ ਇਹਨੇ ਬੈੱਡ ਦੀ ਚੱਦਰ ਸੜ ਦੇਣੀ ਗੱਦੇ ਚੱਕ ਦੇਣੇ ਤੁਸੀਂ ਪਹਿਲਾਂ ਸੀ ਨਾ ਆ ਪਹਿਲਾਂ ਦੀ ਗੱਲ ਆ ਦੱਸ ਦੀ ਪਈਆਂ ਮੈਂ ਵੀ ਸੋਚੀ ਹੁਣੀ ਕੀ ਗੱਲ ਬਸ ਤੇ ਬਾਅਦ ਤਾਂ ਕੀਤਾ ਮੈਂ ਬਾਅਦ ਹਾਂ ਫਿਰ ਹੌਲੀ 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 ਥੋੜਾ ਜਿਹਾ ਫਿਰ ਟਿਕ ਟਿਕਣਾ ਸ਼ੁਰੂ ਹੋ ਗਿਆ ਪਰ ਫੋਨ ਨਹੀਂ ਛੱਡਿਆ ਨਾ ਉਹਨੇ ਹੁਣ ਕਹਿੰਦਾ ਸੀਗਾ ਮੈਂ ਸਕੂਲ ਜਾਣਾ ਵਾ ਮੈਂ ਟਿਊਸ਼ਨ ਜਾਣਾ ਮੈਨੂੰ ਪੜਾ ਦਿਓ ਤੇ ਫਿਰ ਅਸੀਂ ਮੈਂ ਇਹਨੂੰ ਪੁੱਛਦੀ ਵੀ ਚਲ ਤੂੰ ਮੈਂ ਸਕੂਲ ਦਿਖਾ ਲਿਆਨੀ ਆ ਕਿ ਚਲਾ ਜਾ ਸਕੂਲ ਪਰ ਗਿਆ ਹੀ ਨਹੀਂ ਫਿਰ ਮੇਰੀ ਗੱਲਾਂ ਨੂੰ ਇਗਨੋਰ ਕਰ ਦਿੰਦਾ ਵਾ ਕੋਈ ਗੱਲ ਨਹੀਂ ਤਾਂ ਮੈਂ ਹੁਣੇ ਹੁਣ ਮੈਂ ਅੱਜ ਕੱਲ ਦੀ ਇਹਦੀ ਤੋਰੀ ਤਿਆਰੀ ਕਰ ਲਈ ਤਾਂ ਮੇਰੇ ਕੱਲ ਦਾ ਹੁਣ ਮੈਨੂੰ ਕਹਿ ਰਿਹਾ ਵਾ ਟਿਊਸ਼ਨ ਲਗਾ ਦਿਓ ਮੈਨੂੰ ਟਿਊਸ਼ਨ ਲਗਾ ਦੇਉਗੀ ਕੋਈ ਗੱਲ ਨਹੀਂ ਮੈਂ ਪੜ ਲੂੰਗਾ ਕਿੰਨ ਕਿਤੇ ਭੇਜੋ ਨਾ ਉਹ ਮੋਬਾਈਲ ਤੇ ਕੀ ਕਰਦਾ ਇਹ ਜ਼ਿਆਦਾ ਜ਼ਿਆਦਾ ਪਤਾ ਨਹੀਂ ਵੈਸੇ ਤਾਂ ਗੇਮ ਵਗੈਰਾ ਖੇਡਦਾ ਵਾ ਜਾਂ ਖਾਣਾ ਵਗੈਰਾ ਖਾਂਦੇ ਹੇ ਉਲਟਾ ਚਸ਼ਮਾ ਦੇਖ ਲੈਂਦਾ ਵਾ ਬਸ ਇਹਨੇ ਚਲਾਣਾ ਮੋਬਾਈਲ ਹੀ ਆ ਨਹੀਂ ਪੁੱਤ ਸਹੀ ਦੱਸ ਦੇ ਕੋ ਮੋਬਾਈਲ ਦੇ ਵਿੱਚ ਤੂੰ ਕੀ ਦੇਖਦਾ YouTube ਵੇਖਦਾ ਇੱਕ PUBG ਖੇਡਦਾ ਨਹੀਂ ਕਿਹੜੀ ਆਨਲਾਈਨ ਗੇਮ ਕਿਹੜੀ ਚੱਲ ਰਹੀ ਜਿਹੜੀ ਉਹ ਫ੍ਰੀ ਫਾਇਰ ਕਿਹੜੀ ਖੇਡਦਾ ਹੁੰਦਾ ਸੀ ਤੂੰ 30 40 ਮੈਂ ਤਾਂ ਤੈਨੂੰ ਦੇਖਿਆ ਕਿੰਨੀ ਵਾਰੀ ਖੇਡਦਾ ਇਹ ਕਦੀ ਲਾਹਿਆ ਹਾਂ ਤੇ ਲਾਉਣ ਸਮਾਂ ਹੋ ਗੋਈ ਜੇ ਲਾਹ ਚਾਰਜ ਲਗਾ ਕੇ ਵੀ ਫੋਨ ਹੀ ਚਲਾਉਂਦਾ ਰੰਦਾ ਵਾ ਇਹ ਨਹੀਂ ਮੈਂ ਚਾਰਜ ਲਗਾਤਾ ਫੋਨ ਮੈਂ ਰੱਖਦਾ ਥੋੜੀ ਤੇ ਉੱਥੇ ਚੇਅਰ ਲਗਾਉਗਾ ਉੱਥੇ ਬੈਠਾ ਰਹੂੰਗਾ ਫੂ ਲਾਈਟ ਗਈ ਹੋਈ ਆ ਤਾਂ ਵੀ ਨਹੀਂ ਜਿੱਥੇ ਹਨਾ ਨੈਕਟ ਹੁੰਦਾ ਵਾ ਉੱਥੇ ਜਾ ਕੇ ਬਹਿ ਜਾਣਾ ਨੇ ਚਾਹੇ ਗਰਮੀ ਚੀ ਕੋਨਾ ਬਹਿਣਾ ਪਵੇ ਓਕੇ ਮੀਨਾ ਰਤ ਨੂੰ ਮੀਨਾ ਤਾਂ ਇਹ ਨੰਦਾ ਨਹੀਂ ਹੁਣ ਵੀ ਇਹ ਕੱਲ ਪਰਸ ਪਰਸੋ ਨਾ ਆਇਆ ਵਾ ਉਹ ਵੀ ਬੜੀ ਮੁਸ਼ਕਿਲ ਨਾਲ ਕਹਿ ਕੇ ਕਿ ਬਾਲਾ ਮਾ ਸਾਹਿਰ ਖਰਾਬ ਹੋ ਜੂਗਾ ਤੇਰਾ ਮਹੀਨੇ ਮਹੀਨੇ ਵਾਰ ਨਾ ਆਵਾ ਨਾ ਤਾਂ ਕਾ ਤੂੰ ਕਰਦਾ ਪੁੱਤੂ ਬਾਲਾਂ ਦੀ ਕਟਿੰਗ ਵਗੈਰਾ ਫਿਰ ਬਾਲਾਂ ਦੀ ਕਟਿੰਗ ਵੀ ਬਹੁਤ ਅੱਖੀ ਹੁਣ ਇਹਨੂੰ ਕਿਹਾ ਸੀ ਮੈਂ ਕਿ ਤੂੰ ਬਾਲ ਤਾਂ ਕਟਿੰਗ ਕਰਵਾ ਲੈਣਾ ਫਿਰ ਨਹਾ ਲਈ ਕੋਈ ਨਹੀਂ ਮੈਂ ਬਾਅਦ ਕਰਾ ਲੂੰਗਾ ਦੋ ਚਾਰ ਦਿਨਾਂ ਚ ਕਰਵਾ ਕੇ ਹੋਂਦਾ ਜਾ ਕੇ ਕਰਵਾ ਕੇ ਤਾਂ ਹੋਂਦਾ ਵਾ ਇਹ ਕਿਹਦੇ ਨਾਲ ਜਾਣਾ ਇਕੱਲਾ ਹੀ ਜਾ ਜਾਂਦਾ ਨਹੀਂ ਇਹਦੇ ਪਾਪਾ ਲੈ ਕੇ ਜਾਂਦੇ ਪਾਪਾ ਲੈ ਕੇ ਇਕੱਲਾ ਕਿਤੇ ਨਹੀਂ ਜਾਂਦਾ ਨਹੀਂ ਦਾਦਾ ਜੀ ਦਾ ਕੀ ਨਾਮ ਸੀ ਪਤਾ ਹੈਂ ਕੀ ਨਾਮ ਸੀ ਮਲ ਕਿੰਨਾ ਨਾਮ ਸੀ ਉਹਨਾਂ ਦਾ ਪਤਾ ਉਹ ਨਾਮ ਤੂੰ ਅੱਗੇ ਲੈ ਕੇ ਜਾਣਾ ਨਹੀਂ ਜੇ ਪਾਪਾ ਕਿਤਨਾ ਕਿਤੇ ਪਿੱਛੇ ਰਹਿ ਗਿਆ ਤਾਂ ਪਾਪੇ ਦੇ ਨਾਲ ਉਹਨਾਂ ਦੇ ਬੇਟੇ ਨੇ ਖੜਨਾ ਨਾ ਸਪੋਰਟ ਤੇ ਹੁਣ ਤੂੰ ਖੜੇਗਾ ਨਾ ਤੇ ਫਿਰ ਤੂੰ ਖੜੇਗਾ ਤਾਂ ਤੈਨੂੰ ਅੱਜ ਕੀ ਕਰਨਾ ਚਾਹੀਦਾ ਫਿਰ ਪੜ੍ਹਨਾ ਚਾਹੀਦਾ ਤੂੰ ਆਪਣੀ ਜ਼ਿੰਦਗੀ ਦੇ ਕਿੰਨੇ 7 ਸਾਲ 8 ਸਾਲ ਮੋਬਾਈਲ ਤੇ ਗਾਲਤੇ 19 ਦੇ ਵਿੱਚ ਤੈਨੂੰ ਮੋਬਾਈਲ ਮਿਲ ਗਿਆ ਸੀਗਾ 19 20 21 22 23 24 25 7ਵਾਂ ਸਾਲ ਚੱਲਦਾ 7 ਸਾਲ ਪੁੱਤ ਤੂੰ ਸਿਰਫ YouTube ਤੇ ਗੇਮਾਂ ਤੇ ਮੋਬਾਈਲ ਦੇ ਵਿੱਚ ਔਰ ਕਿੰਨੇ ਰੀਚਾਰਜ ਹੋ ਗਏ ਕਿੰਨੇ ਮੋਬਾਈਲ ਚੇਂਜ ਹੋ ਗਏ ਨੇ ਇੱਕ ਦੋ ਮੋਬਾਈਲ ਵੀ ਚੇਂਜ ਕੀਤੇ ਹੋਣੇ ਹਨ ਪਹਿਲਾਂ ਪਹਿਲਾਂ ਤਾਂ ਘਰੇ ਜਦੋਂ ਲੜਾਈ ਹੁੰਦੀ ਸੀ ਫਿਰ ਇਹਦੇ ਪਾਪਾ ਫੋਨ ਹੀ ਤੋੜ ਦਿੰਦੇ ਸੀ ਪਰ ਇਹ ਫੇਰ ਨਹੀਂ ਸੀ ਟਿਕਦਾ ਅੱਛਾ ਫੇਰ ਇਹਨੇ ਆਪ ਕੋ ਵੀ ਹਾਈਪਰ ਹੋ ਜਾਂਦੇ ਹੋਣੇ ਕਿਉਂਕਿ ਪਾਪਾ ਨੂੰ ਉਮੀਦ ਹੁੰਦੀ ਹੈ ਪੁੱਤ ਬੱਚੇ ਤੋਂ ਬਹੁਤ ਪਾਪਾ ਨੂੰ ਐ ਹੁੰਦਾ ਵੀ ਮੇਰਾ ਬੇਟਾ ਮੇਰੀ ਸਪੋਰਟ ਕਰੂ ਮੇਰੀ ਬਾਹਮ ਬਣੂ ਮੇਰੇ ਬਰਾਬਰ ਖੜੋ ਹੁਣ ਜਦੋਂ ਤੂੰ ਨਹੀਂ ਕਰੇਂਗਾ ਮੰਮਾ ਤਾਂ ਤੇਰੀ ਤੇਰੇ ਲਈ ਪੜਦਾ ਵੀ ਰੱਖ ਲੂ ਤੇਰੇ ਲਈ 2 ਮਿੰਟ ਝੂਠ ਵੀ ਬੋਲ ਲੂ ਤੈਨੂੰ ਪਰ ਪਾਪਾ ਤਾਂ ਪੁੱਤ ਉਹਨਾਂ ਨੂੰ ਹੁੰਦਾ ਵੀ ਮੇਰਾ ਪੁੱਤ ਆ ਵੀ ਮੈਨੂੰ ਇਹਦੇ ਸਾਥ ਦੀ ਲੋੜ ਆ ਇਹ ਮੈਨੂੰ ਸਾਥ ਦੇਣ ਦੀ بجائے ਅੰਦਰ ਬੈਠਾ ਉਹਨੂੰ ਕਿੰਨਾ ਗੁੱਸਾ ਚੜਦਾ ਹੋ ਕਿੰਨੀ ਫ੍ਰਸਟ੍ਰੇਸ਼ਨ ਹੁੰਦੀ ਹੋਊਗੀ ਪਾਪਾ ਨੂੰ ਤੇਰੇ ਨੂੰ ਹੁੰਦੀ ਹੋਊ ਕਿ ਨਹੀਂ ਜੇ ਤੂੰ ਆਪਣੀ ਪਾਪਾ ਦੀ ਥਾਂ ਤੇ ਆਪਣੇ ਆਪ ਨੂੰ ਰੱਖ ਕੇ ਦੇਖ ਜੇ ਤੂੰ ਹੁੰਦਾ ਪਾਪਾ ਦੀ ਥਾਂ ਤੇ ਤੇ ਉਹ ਬੇਟਾ ਹੁੰਦੇ ਤੇ ਤੂੰ ਕੀ ਕਰਦਾ ਫਿਰ ਇਸ ਕਰਕੇ ਹੁਣ ਪੁੱਤ ਤੇਰੇ ਕੋਲੇ ਟਾਈਮ ਆ ਅਸੀਂ ਤੇਰੇ ਕੋਲ ਆਏ ਆ ਮੰਮਾ ਨੇ ਵੀ ਤੇ ਨਾਲ ਦੇਣਾ ਆਪਾਂ ਉੱਥੇ ਚੱਲਦੇ ਆਂ ਟ੍ਰੀਟਮੈਂਟ ਸ਼ੁਰੂ ਕਰਾਵਾਂਗੇ ਟ੍ਰੀ ਇਹਦੇ ਚ ਕੀ ਟ੍ਰੀਟਮੈਂਟ ਕੀ ਆ ਪੁੱਤ ਟ੍ਰੀਟਮੈਂਟ ਸਿਰਫ ਇੰਨਾ ਵਾ ਤੇਰਾ ਬਿਹੇਵੀਅਰ ਆ ਜਿਹੜਾ ਉਹ ਸੋਸ਼ਲ ਹੋਊਗਾ ਥੋੜਾ ਬਾਹਰ ਨਿਕਲੇਗਾ ਮੋਬਾਈਲ ਨੂੰ ਛੱਡੇਗਾ ਹੈਨਾ ਹਸਪੀਟਲ ਦੇ ਵਿੱਚ ਆਪਾਂ ਜਾ ਕੇ ਦਵਾਈ ਲਵਾਂਗੇ ਦਵਾਈ ਨੇ 30% ਕੰਮ ਕਰਨਾ 70% ਕੰਮ ਕਰਨਾ ਤੁਹਾਡਾ ਮਾਹੌਲ ਉੱਥੇ ਤੇਰੇ ਵਰਗੇ ਬੱਚੇ ਨੇ ਤੇਰੀ ਇਹਦੇ ਉਹਨਾਂ ਨਾਲ ਤੂੰ ਬੈਠੇਗਾ ਗੱਲਾਂ ਕਰੇਗਾ ਖੇਡੇਗਾ ਫਿਜ਼ੀਕਲ ਗੇਮਾਂ ਖੇਡਾਂਗੇ ਆਪਾਂ ਇਦਾਂ ਦੀਆਂ ਚੀਜ਼ਾਂ ਹੋਣੀਆਂ ਪੁੱਤ ਔਰ ਤੂੰ ਦੇਖੀ ਆਪਣੇ ਆਪ ਹੀ ਐਕਟਿਵ ਹੋਣਾ ਤੇ ਕਿੰਨਾ ਬੂਸਟ ਹੋਣਾ ਤੂੰ ਕਿੰਨੀ ਖੁਸ਼ੀ ਮਿਲਣੀ ਹੈ ਤੈਨੂੰ ਤੂੰ ਆਪ ਕਹੇਗਾ ਵੀ ਅੰਕਲ ਮੈਂ ਬਹੁਤ ਵਧੀਆ ਤੂੰ ਥੈਂਕਿਊ ਕਰੇਗਾ ਵੀ ਅੰਕਲ ਥੈਂਕਿਊ ਤੁਸੀਂ ਮੈਨੂੰ ਇੱਥੇ ਲੈ ਕੇ ਆਏ ਕੰਨ ਲਾ ਤੁਸੀਂ ਮੇਰਾ 1 ਸਾਲ ਹੋਰ ਖਰਾਬ ਕਰੀ ਜਾਂਦੇ ਆ ਜਦ ਮੈਂ ਤੁਹਾਨੂੰ ਕਹੀ ਜਾਂਦਾ ਮੈਨੂੰ ਸਕੂਲ ਲਗਾ ਦਿਓ ਮੈਂ ਚਲਾ ਜਾਊਂਗਾ ਮੈਂ ਕਿਹਾ ਐਦਾਂ ਕੋਈ ਔਖਾ ਕੰਮ ਨਹੀਂ ਹੈਗਾ ਪਹਿਲਾਂ ਤੈਨੂੰ ਆਪਣਾ ਸ਼ਰੀਰ ਸੈੱਟ ਕਰਨਾ ਹੈ ਹੁਣ ਤੈਨੂੰ ਸਾਬਤ ਕਰਨਾ ਪੈਣਾ ਅੱਗੇ ਤੈਨੂੰ ਕਿੰਨੀ ਵਾਰੀ ਇਹਨਾਂ ਨੇ ਮੌਕੇ ਦਿੱਤੇ ਉਦਾਂ ਹੀ ਮੌਕਾ ਦੇ ਦਿੰਦੇ ਸੀ ਹੁਣ ਇਸ ਵਾਰ ਤੇਰੇ ਦਾੜੀ ਆ ਗਈ ਹੁਣ ਤੂੰ ਵੱਡਾ ਹੋ ਗਿਆ ਹੁਣ ਤੈਨੂੰ ਵੀ ਇਮਤਿਹਾਨ ਦੇਣਾ ਪੈਣਾ ਤੂੰ ਇਹਨਾਂ ਦੇ ਇਮਤਿਹਾਨ ਪਾਸ ਕਰੇਂਗਾ ਫਿਰ ਹੀ ਤੈਨੂੰ ਸਕੂਲ ਲਾਉਣਗੇ ਹੁਣ ਠੀਕ ਆ ਕਹਿੰਦੇਗਾ ਨਾ ਪਾਸ ਪ੍ਰੋਮਿਸ ਪੱਕਾ ਨਾ ਹੁਣ ਇੱਥੇ ਜੀ ਸਾਡਾ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਆ ਪੀਐਸ ਬੱਗਾ ਜੀ ਸਾਡੇ ਜਿਨ੍ਹਾਂ ਨੇ ਇਸ ਪਰਿਵਾਰ ਦੇ ਨਾਲ ਰਾਸਤਾ ਕਰਵਾਇਆ ਸਾਡੇ ਨਾਲ ਸੰਪਰਕ ਕਰਵਾਇਆ ਕਿਉਂਕਿ ਭੈਣ ਹੁਣੀ ਬਹੁਤ ਲੰਬੇ ਸਮੇਂ ਤੋਂ ਚਾਹੁੰਦੇ ਸੀ ਵੀ ਸਾਡਾ ਬੇਟਾ ਕਿਸੇ ਨਾ ਕਿਸੇ ਤਰੀਕੇ ਠੀਕ ਹੋ ਜਵੇ ਤਾਂ ਫਿਰ ਕਿਸੇ ਨਾ ਕਿਸੇ ਤਰੀਕੇ ਇਹਨਾਂ ਨਾਲ ਸੰਪਰਕ ਹੋਇਆ ਗੱਲ ਹੋਈ ਕਿਸੇ ਨੇ ਅੱਗੇ ਸੁਨੇਹਾ ਇਹਨਾਂ ਤੇ ਕਿਰਪਾ ਚਾਇਆ ਵੀ ਆਪਾਂ ਮਨੁੱਖਤਾਰੀ ਸੇਵਾ ਪਰਿਵਾਰ ਚ ਗੱਲ ਕਰੀਏ ਤਾਂ ਫਿਰ ਇਹਨਾਂ ਨੇ ਬਾਗਾ ਸਾਹਿਬ ਨਾਲ ਗੱਲ ਕੀਤੀ ਬਾਗੇ ਬਾਈ ਨੇ ਸਾਨੂੰ ਵੀਡੀਓ ਭੇਜੀ ਤਾਂ ਫਿਰ ਜਦ ਅਸੀਂ ਗੱਲ ਕੀਤੀ ਭੈਣ ਹੁਣੀ ਫਿਰ ਸਾਨੂੰ ਮਿਲਣ ਆਏ ਉੱਥੇ ਬਾਗੇ ਬਾਈ ਉਹਨਾਂ ਦੇ ਨਾਲ ਹੀ ਤੇ ਇਹਨਾਂ ਨੇ ਆ ਕੇ ਸਾਨੂੰ ਸਾਰੀ ਗੱਲ ਦੱਸੀ ਵੀ ਮੇਰਾ ਬੇਟਾ ਵੀ 6-7 ਸਾਲਾਂ ਤੋਂ ਅੰਦਰ ਹੀ ਬੈਠਾ ਰੂਮ ਦੇ ਵਿੱਚ ਵੀ ਪੰਨਾ ਤੋੜੀ ਕਰਨ ਲੱਗ ਜਾਂਦਾ ਆਪਣਾ ਨੁਕਸਾਨ ਕਰਨ ਲੱਗ ਜਾਂਦਾ ਜੀ ਉਹਨੂੰ ਅਸੀਂ ਮੋਬਾਈਲ ਨਹੀਂ ਦਿੰਦੇ ਜਾਂ ਰੀਚਾਰਜ ਨਹੀਂ ਕਰਾਉਂਦੇ ਸਕੂਲੇ ਨਹੀਂ ਜਾਂਦਾ 2119 ਦਾ ਜਿਵੇਂ 18 ਜੀ ਲਗਭਗ ਕਿੰਨੇ ਪੜ੍ਹਾਈ ਬੰਦ ਕਰਤੀ ਸੀ ਉਸ ਤੋਂ ਬਾਅਦ ਇਹ ਪੜਨ ਵੀ ਨਹੀਂ ਗਿਆ ਸਕੂਲੇ ਤੇ ਅੱਜ ਇਹ ਪਲੱਸ 1 ਦੇ ਵਿੱਚ ਜਾਂ ਪਲੱਸ 2 ਦੇ ਵਿੱਚ ਹੋਣਾ ਸੀ ਜੇ ਲਗਾਤਾਰ ਸਕੂਲ ਜਾ ਰਿਹਾ ਹੁੰਦਾ ਅੱਜ ਇਹ ਕਾਲਜ ਜਾਣ ਦੀ ਤਿਆਰੀ 'ਚ ਹੋਣਾ ਸੀ ਅੱਜ ਇਹ ਬੱਚਾ ਆਪਣੇ ਫਿਊਚਰ ਦੇ ਵਾਸਤੇ ਉਹ ਲਾਸਟ ਵਾਲਾ ਜਿਹੜਾ ਸਟੱਡੀ ਦਾ ਸਟੈਪ ਆ ਉਹ ਲੈਣ ਲਈ ਤਿਆਰ ਹੋਣਾ ਸੀ ਪਰ ਇਹਨਾਂ ਮੋਬਾਈਲਾਂ ਨੇ ਇਹਨਾਂ ਇੰਟਰਨੈਟ ਦੀ ਦੁਨੀਆ ਨੇ ਅੱਜ ਸਾਡੇ ਬੱਚਿਆਂ ਦੀਆਂ ਜ਼ਿੰਦਗੀਆਂ ਖਰਾਬ ਕਰਕੇ ਧਰਤੀਆਂ ਇਸ ਕਰਕੇ ਉਹਨਾਂ ਮਾਪੇ ਲਈ ਵੀ ਇਹ ਸੁਨੇਹਾ ਬਾ ਜਿਹੜੇ ਮਾਪੇ ਆਪਣੇ ਬੱਚਿਆਂ ਨੂੰ ਸਿਰਫ ਇਸ ਕਰਕੇ ਮੋਬਾਈਲ ਦੇ ਦਿੰਦੇ ਆ ਵੀ ਚੱਲ ਕੋਈ ਨਾ ਟਿਕ ਜੂਗਾ ਕੋਈ ਨਾ ਇਹਦਾ ਮਨ ਲੱਗ ਜਾਂਦਾ ਸੀ ਕੰਮ ਕਰਨਾ ਬੱਚੇ ਨੂੰ ਮੋਬਾਈਲ ਲਾ ਕੇ ਦੇ ਦੋ ਇਹ ਬਹੁਤ ਖਤਰਨਾਕ ਬਿਮਾਰੀ ਆ ਆਉਣ ਵਾਲੇ ਸਮੇਂ ਚ ਜਿੰਨੀਆਂ ਵੱਡੀਆਂ ਤੇ ਭਿਆਨਕ ਬਿਮਾਰੀਆਂ ਵਾਂ ਉਹਨਾਂ ਸਾਰੀਆਂ ਬਿਮਾਰੀਆਂ ਤੋਂ ਵੱਡੀ ਤੇ ਖਤਰਨਾਕ ਬਿਮਾਰੀ ਮੋਬਾਈਲ ਦੀ ਐਡਿਕਸ਼ਨ ਮੰਨੀ ਜਾਇਆ ਕਰੂਗੀ ਇਹ ਅੱਜ ਤੋਂ 10 ਸਾਲਾਂ ਬਾਅਦ ਇਹਦੇ ਵਾਸਤੇ ਰੀਹੈਬ ਸਟੇਸ਼ਨ ਬਣਨਗੇ ਇਦਾਂ ਦੇ ਸੈਂਟਰ ਬਣਨਗੇ ਵੀ ਉੱਥੇ ਬੱਚਿਆਂ ਨੂੰ ਰੱਖਿਆ ਜਾਇਆ ਕਰੂ ਜਿਵੇਂ ਹੁਣ ਚਿੱਟਾ ਛਡਾਉਣ ਲਈ ਆਪਾਂ ਕਹਿੰਦੇ ਨਾ ਵੀ ਬੱਚੇ ਨੂੰ ਸੈਂਟਰ ਭੇਜ ਦਿੰਨੇ ਆ ਮੋਬਾਈਲਾਂ ਤੋਂ ਖਿਹੜਾ ਛਡਾਉਣ ਲਈ ਵੀ ਇਦਾਂ ਦੇ ਹਾਲਾਤ ਬਣ ਜਾਣੇ ਆਉਣ ਵਾਲੇ ਸਮੇਂ ਤੇ ਇਸ ਕਰਕੇ ਬੇਨਤੀ ਆ ਭੈਣੋ ਤੇ ਭਰਾਵੋ ਅੱਜ ਹੀ ਆਪਾਂ ਇਹਨਾਂ ਚੀਜ਼ਾਂ ਤੋਂ ਥੋੜਾ ਜਿਹਾ ਪਰਹੇਜ਼ ਰੱਖੀਏ ਬੱਚਿਆਂ ਨੂੰ ਦੂਰ ਰੱਖੀਏ ਬੱਚੇ ਰੀਅਲ ਜ਼ਿੰਦਗੀ ਰੀਅਲ ਲੋਕਾਂ ਨੂੰ ਦੇਖਣ ਬਾਤਾਂ ਕਹਾਣੀਆਂ ਸੁਣਨ ਸਾਖੀਆਂ ਸੁਣਨ ਗੁਰੂ ਦੀ ਜਾਂ ਸਾਡੇ ਉਹਨਾਂ ਯੋਧਿਆਂ ਦੀਆਂ ਬਾਤਾਂ ਸੁਣਨ ਨਾ ਕਿ ਕਾਰਟੂਨ ਚਸ਼ਮਾ ਕਨੀ ਕਿਹੜਾ ਇਹਦੀਆਂ ਚੀਜ਼ਾਂ ਨਾਲ ਦੇਖਣ ਤੇ ਅੱਜ ਅਸੀਂ ਇਸ ਬੱਚੇ ਨੂੰ ਇਹਦੀ ਅਸੀਂ ਇਹਦਾ ਫੇਸ ਇਹਦੀ ਆਈਡੈਂਟੀਟੀ ਇਹ ਸਾਰੀਆਂ ਚੀਜ਼ਾਂ ਅਸੀਂ ਇਸ ਕਰਕੇ ਬਲਰ ਕੀਤੀਆਂ ਵੀ ਇਹਨੇ ਬੱਚੇ ਨੇ ਆਪਣਾ ਜੀਵਨ ਚੱਗੇ ਵਧਣਾ ਇਸ ਬੱਚੇ ਨੇ ਇੱਕ ਦਿਨ ਆਫੀਸਰ ਬਣਨਾ ਇਸ ਬੱਚੇ ਨੇ ਇੱਕ ਦਿਨ ਕੋਈ ਚੰਗਾ ਬਿਜ਼ਨਸਮੈਨ ਬਣਨਾ ਇਸ ਕਰਕੇ ਅਸੀਂ ਇਹ ਜੀ ਆਇਡੈਂਟਿਟੀ ਹੈ ਜਿਹੜੀ ਇਹਦਾ ਅਸੀਂ ਇਹਨੂੰ ਸਾਰੇ ਡਿਸਕਲੋਜ਼ ਨਹੀਂ ਕਰ ਰਹੇ ਪਰ ਇਹ ਸੁਨੇਹਾ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਵੀ ਆਪਣੇ ਬੱਚਿਆਂ ਵੱਲ ਧਿਆਨ ਦਿਓ ਆਪਣੇ ਬੱਚਿਆਂ ਦੇ ਆਉਣ ਵਾਲੇ ਸਮੇਂ ਵਿੱਚ ਆਉਣ ਵਾਲੇ ਜੀਵਨ ਵਿੱਚ ਜਰੂਰ ਇਹਨਾਂ ਚੀਜ਼ਾਂ ਤੇ ਅਮਲ ਕਰੋ ਤੁਹਾਡੀ ਕੀਤੀ ਅਰਦਾਸ ਖਾਲੀ ਨਹੀਂ ਜਾਣੀ ਇਸ ਮਾਂ ਦੀ ਇਸ ਦਾਦੀ ਦੀ ਜਿਹੜੀ ਪੀੜਾ ਵਾ ਉਹਨੂੰ ਮਹਿਸੂਸ ਜਰੂਰ ਕਰਿਓ ਇਸ ਘਰ ਦੀ ਉਸ ਪੀੜਾ ਨੂੰ ਮਹਿਸੂਸ ਕਰਿਓ ਵੀ ਕਿੰਨੇ ਦੁਖੀ ਨੇ ਆਪਣੇ ਬੱਚੇ ਨੂੰ ਲੈ ਕੇ ਇਕਲੋਤਾ ਪੁੱਤਾ ਨਾ ਨਾ ਤਾਂ ਉਹਦੇ ਨਾਲ ਜ਼ਬਰਦਸਤੀ ਕਰ ਸਕਦੇ ਆ ਤੇ ਨਾ ਉਸ ਬੱਚੇ ਨੂੰ ਉਹ ਬਦਲ پا ਰਹੇ ਆ ਕਿੰਨੀ ਤਕਲੀਫ ਚ ਹੋਊਗੀ ਉਹ ਮਾਂ ਜਦੋਂ ਦੂਸਰੇ ਬੱਚਿਆਂ ਨੂੰ ਦੇਖਦੀ ਹੋ ਜਿਹੜੇ ਇਹ ਨਾਲ ਪੜ੍ਹਦੇ ਸੀ ਜਿਹੜੇ ਵੱਡੀਆਂ ਕਲਾਸਾਂ 'ਚ ਅੱਜ ਇੱਥੇ ਮੋਟਰਸਾਈਕਲਾਂ ਤੇ ਗੇੜੇ ਮਾਰਦੇ ਆ ਨਿੰਘਦੇ ਆ ਕਰਦੇ ਆ ਤੇ ਉਹ ਮਾਂ ਨੂੰ ਕਿਵੇਂ ਲੱਗਦਾ ਹੋਊ ਵੀ ਮੇਰਾ ਪੁੱਤ ਵੀ ਐ ਹੋਣਾ ਸੀ ਉਹ ਦਾਦੀ ਨੂੰ ਕਿਵੇਂ ਲੱਗਦਾ ਹੋਊ ਉਹ ਇਲਾਕੇ ਦੇ ਵਿੱਚ ਇੱਕ ਚੰਗਾ ਵਪਾਰੀ ਸੀ ਉਹ ਤਾਂ ਇਸ ਦੁਨੀਆ ਤੋਂ ਚਲਾ ਗਿਆ ਪਰ ਉਹਦੇ ਪੁੱਤਰੇ ਨੇ ਅੱਗੇ ਉਹਦੀ ਲੈਗਸੀ ਨੂੰ ਵਧਾਉਣਾ ਸੀ ਤੇ ਉਹ ਬੱਚਾ ਗੇਮਾਂ ਚ ਮੋਬਾਈਲ ਦੀ ਦੁਨੀਆ ਚ ਇੰਟਰਨੈਟ ਦੀ ਦੁਨੀਆ ਚ ਖੋ ਗਿਆ ਕਿਤਨਾ ਕਰੇ ਅਰਦਾਸ ਇਸ ਪਰਿਵਾਰ ਲਈ ਇਸ ਬੱਚੇ ਲਈ ਇਸ ਬੱਚੇ ਦੇ ਭਵਿੱਖ ਲਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ